ਸੋ ਮੈਂ ਵਿਨੋਦ ਕੁਮਾਰ, ਤੁਸੀਂ ਜੁੜੇ ਹੋ lokraaj tv ਨਾਲ। ਤਸਵੀਰਾਂ ਸਾਂਝੀਆਂ ਕਰਾਂਗੇ ਅੱਜ ਤੁਹਾਨੂੰ ਜਿਹੜਾ, ਜਿਵੇਂ ਕਿ ਤੁਸੀਂ ਸਾਰੇ ਜਾਣਦੇ, ਲੋਹੜੀ ਦਾ ਤਿਉਹਾਰ ਜਿਹੜਾ ਪੂਰੇ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ, ਉਸੇ ਤਰ੍ਹਾਂ ਹੀ ਅੰਮ੍ਰਿਤਸਰ ਦੇ ਵਿੱਚ ਜਿਹੜਾ ਲੋਹੜੀ ਦਾ ਤਿਉਹਾਰ ਜਿਹੜਾ ਪੂਰੀ ਜੋਸ਼ੀ ਖਰੋਸ਼ੀ ਦੇ ਨਾਲ ਮਨਾਇਆ ਜਾ ਰਿਹਾ। ਤਸਵੀਰਾਂ ਤੁਹਾਨੂੰ ਪਹਿਲਾਂ ਸਾਂਝੀਆਂ ਕਰਾਂਗੇ, ਤਸਵੀਰਾਂ ਵੀ ਸਾਂਝੀਆਂ ਕਰਾਂਗੇ ਕਿਸ ਤਰ੍ਹਾਂ ਜਿਹੜਾ ਆ ਲੋਕਾਂ ਵੱਲੋਂ ਜਿਹੜਾ ਕੋਠੇ ਛੱਤਾਂ ਦੇ ਉੱਤੇ ਪਤੰਗਾਂ ਨੂੰ ਜਿਹੜਾ ਉਡਾਇਆ ਜਾ ਰਿਹਾ ਹੈ। ਇੱਥੇ ਇਹ ਵੀ ਦੇਖਿਆ ਜਾ ਰਿਹਾ ਕਿ ਚਾਈਨੀ ਡੋਰ ਦਾ ਜਿਹੜਾ ਆ ਪ੍ਰਸ਼ਾਸਨ ਵੱਲੋਂ ਕਾਫੀ ਸਖਤੀ ਕੀਤੀ ਗਈ ਹੈ, ਤਾਂ ਡਰੋਨ ਵੀ ਜਿਹੜੇ ਉਡਾਏ ਗਏ ਨੇ। ਤੇ ਪਰ ਇੱਥੇ ਜਿਹੜੇ ਲੋਕ ਨੇ, ਅਸੀਂ ਮੌਜੂਦ ਹਾਂ ਇਸ ਵਕਤ ਮਜੀਠਾ ਰੋਡ ਬਾਈਪਾਸ ਤੇ। ਇੱਥੇ ਬਾਬਾ ਜੀ ਨੇ ਵਾਲਮੀਕੀ ਸਮਾਜ ਤੋਂ, ਉਹਨਾਂ ਵੱਲੋਂ ਜਿਹੜਾ ਆ ਚਾਈਨਾ ਡੋਰ ਦਾ ਜਿਹੜਾ ਆ ਵਿਰੋਧ ਕੀਤਾ ਗਿਆ। ਉਸੇ ਤਹਿਤ ਜਿਹੜੀ ਹੈ ਨਾਰਮਲ ਡੋਰ ਦੇ ਨਾਲ ਜਿਹੜਾ ਆ ਆਪਣੇ ਤੇ ਪਰਿਵਾਰ ਨੂੰ ਜਿਹੜਾ ਆ, ਬੱਚਿਆਂ ਨੂੰ ਜਿਹੜਾ ਆ ਪਤੰਗਾਂ ਜਿਹੜੀਆਂ ਉਡਾਈਆਂ ਜਾ ਰਹੀਆਂ। ਗੱਲਬਾਤ ਕਰਾਂਗੇ ਬਾਬਾ ਜੀ ਸਾਡੇ ਨਾਲ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਅੱਜ ਲੋਹੜੀ ਦਾ ਤਿਉਹਾਰ ਪਹਿਲਾਂ ਤਾਂ?
ਪਹਿਲਾਂ ਤੇ ਦੇਸ਼ ਭਰ ਦੇ ਲੋਕਾਂ ਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਮੁਬਾਰਕਾਂ। ਮੈਂ ਹੀ ਅੱਜ ਗੁੱਡੀ ਉਡਾਉਣ ਦਾ ਸਾਡਾ ਜਿਹੜਾ ਮਕਸਦ ਸੀ, ਲੋਕਾਂ ਨੂੰ ਇੱਕ ਸੰਦੇਸ਼ਾ ਦੇਣਾ ਸੀ ਕਿ ਜਿਹੜੀ ਧਾਗੇ ਦੀ ਡੋਰ ਨਾਲ ਹੀ ਜਿਹੜੀ ਆ ਗੁੱਡੀ ਉਡਾਈ ਜਾਵੇ, ਚਾਈਨਾ ਡੋਰ ਦੀ ਬਿਲਕੁਲ ਜਿਹੜੀ ਆ ਵਰਤੋਂ ਨਹੀਂ ਕਰਨੀ ਚਾਹੀਦੀ, ਕਿਉਂਕਿ ਚਾਈਨਾ ਡੋਰ ਨਾਲ ਕਈ ਹਾਦਸੇ ਹੋ ਚੁੱਕੇ ਆ ਤੇ ਕਈ ਹੋਣੇ ਆ। ਚਾਈਨਾ ਡੋਰ ਤੇ ਪ੍ਰਸ਼ਾਸਨ ਨੇ ਚਲੋ ਠੰਡ ਪਾਈ ਆ, ਪਰ ਅਸੀਂ ਵੀ ਹੁਣ ਗੁੱਡੀ ਉਡਾ ਰਹੇ ਆ। ਵੇਖ ਲਿਆ ਕਿਹੜੀ ਤਰੀਕੇ ਨਾਲ ਤੇ ਤੁਸੀਂ ਵੇਖ ਸਕਦੇ ਹੋ, ਦੋ ਤਿੰਨ ਗੁੱਡੀਆਂ ਤੇ ਸਾਡੀਆਂ ਵੈਸੇ ਹੀ ਚਾਈਨਾ ਡੋਰ ਜਿਹੜੀ ਆ ਉਹ ਕੱਟ ਚੁੱਕੀ ਆ। ਇਹੋ ਜਿਹਾ ਪ੍ਰਸ਼ਾਸਨ ਨੇ ਜਿੱਦਾਂ ਨਸ਼ੇ ਤੇ ਕਹਿੰਦੇ ਅਸੀਂ ਠੰਡ ਪਾਈ ਆ, ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਸਾਨੂੰ ਦਿਖ ਰਿਹਾ, ਕੋਈ ਡਰੋਨ ਨਹੀਂ ਦਿਖ ਰਿਹਾ ਤੇ ਲਗਾਤਾਰ ਹੀ ਚਾਈਨਾ ਡੋਰ ਦੀ ਵਰਤੋਂ ਹੋ ਰਹੀ ਆ ਤੇ ਹੁੰਦੀ ਰਹਿਣੀ ਆ। ਅਸੀਂ ਥਾਣੇ ਤੋਂ ਲਿਆ ਕੇ ਡੋਰ ਹੁਣ ਗੁੱਡੀ ਫੇਰ ਤੁਹਾਡੇ ਸਾਹਮਣੇ ਹੀ ਚੜਾਵਾਂਗੇ ਤੇ ਪੇਚਾ ਲਾ ਕੇ ਤੁਹਾਨੂੰ ਵਿਖਾਵਾਂਗੇ। ਪ੍ਰਸ਼ਾਸਨ ਨਿਕੰਮਾ ਮੈਨੂੰ ਇੱਥੇ ਦਿਖ ਰਿਹਾ ਕਿ ਪ੍ਰਸ਼ਾਸਨ ਪੂਰਾ ਨਿਕੰਮਾ ਹੋ ਚੁੱਕਾ ਵਾ।
ਕੀ ਲੱਗਦਾ ਨਹੀਂ ਕਿ ਕਾਫੀ ਦਿਨਾਂ ਤੋਂ ਜਿਹੜਾ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਵੀ ਲਾਰੈਂਸ ਰੋਡ ਤੇ ਜਿਹੜਾ ਡਰੋਨ ਦੀ ਜਿਹੜੀ ਆਪਣਾ ਚਾਈਨਾ ਡੋਰ ਦੀ, ਸੌਰੀ, ਤੇ ਸਬੰਧ ਦੇ ਵਿੱਚ ਜਿਹੜੀ ਉੱਥੇ ਪ੍ਰੈਸ ਵਾਰਤਾ ਵੀ ਕੀਤੀ ਗਈ ਸੀ, ਲੋਕਾਂ ਨੂੰ ਜਾਗਰੂਕ ਵੀ ਕੀਤਾ ਗਿਆ ਸੀ ਕਿ ਚਾਈਨਾ ਡੋਰ ਦੀ ਜਿਹੜੀ ਆ ਵਿਰੋਧ ਕੀਤਾ ਜਾਵੇ ਤਾਂ ਨਾਰਮਲ ਡੋਰ ਨਾਲ ਜਿਹੜੀ ਪਤੰਗ ਉਡਾਈ ਜਾਵੇ। ਇਸ ਦੇ ਨਾਲ ਜਿਹੜੀ ਉਹਨਾਂ ਨੇ ਸਖਤ ਚੇਤਾਵਨੀ ਵੀ ਦਿੱਤੀ ਸੀ ਕਿ ਜਿਹੜਾ ਚਾਈਨਾ ਡੋਰ ਦੇ ਨਾਲ ਪਤੰਗ ਉਡਾਉਂਦਾ ਫੜਿਆ ਗਿਆ, ਉੱਤੇ ਜਿਹੜੀ ਸਖਤ ਕਾਰਵਾਈ ਕੀਤੀ ਜਾਵੇਗੀ, ਉੱਤੇ ਮਾਪਿਆਂ ਤੇ ਵੀ ਸਖਤ ਜਿਹੜੀ ਆ ਕਾਰਵਾਈ ਕੀਤੀ ਹੈ। ਕਿਸ ਤਰ੍ਹਾਂ ਦੇਖਦੇ?
ਮੈਂ ਆਪਣੇ ਸੀਪੀ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਜੀ, ਮੈਂ ਦਿਲ ਦੀ ਗਹਿਰਾਈਆਂ ਦੇ ਨਾਲ ਧੰਨਵਾਦ ਕਰਦਾ ਕਿ ਇਹਨਾਂ ਨੇ ਪ੍ਰਸ਼ਾਸਨ ਨੂੰ ਚਲੋ ਬਹੁਤ ਚੇਤਾਵਨੀ ਦਿੱਤੀ, ਪਰ ਮੈਨੂੰ ਪ੍ਰਸ਼ਾਸਨ ਜਿਹੜੇ ਥੱਲੇ ਲੈਵਲ ਤੇ ਜਿਹੜੇ ਅਧਿਕਾਰੀ ਆ, ਉਹ ਆਪਣੀ ਡਿਊਟੀ ਤੋਂ ਭੱਜ ਰਹੇ ਆ। ਤੁਸੀਂ ਵੇਖ ਸਕਦੇ ਹੋ, ਜਿੰਨੀ ਵੀ ਗੁੱਡੀ ਉੱਡਣ ਡਈ ਹੋਊਗੀ ਚਾਈਨਾ ਦੀ, ਮੁਲਾਜ਼ਮਾਂ ਦੇ ਘਰਾਂ ਦੇ ਵਿੱਚ ਤੁਸੀਂ ਜਾ ਕੇ ਵੇਖੋ, ਉਹਨਾਂ ਦੇ ਬੱਚੇ ਉਡਾ ਰਹੇ ਹੋਣਗੇ। ਪ੍ਰਧਾਨਾਂ ਦੇ ਘਰ ਚੱਲ ਜਾਓ, ਉਹਨਾਂ ਦੇ ਬੱਚੇ ਉਡਾ ਰਹੇ ਆ। ਮੇਰੇ ਬੱਚੇ ਜਿਹੜੇ ਆ, ਧਾਗੇ ਦੀ ਡੋਰ ਨਾਲ ਹੀ ਮੈਂ ਕਿਹਾ ਗੁੱਡੀ ਉਡਾਓ। ਇਹ ਅਸੀਂ ਸਿਰਫ ਇੱਕ ਤਿਉਹਾਰ ਮਨਾਉਣਾ ਵਾ, ਨਾ ਕਿਸੇ ਨਾਲ ਸਾਡੀ ਜਿੱਦਬਾਜ਼ੀ ਕਿ ਅਸੀਂ ਇਹਦੀ ਗੁੱਡੀ ਵੱਧ ਜਾਈਏ। ਅਸੀਂ ਗੁੱਡੀਆਂ ਦਾ ਵੇਖੋ ਢੇਰ ਲਿਆ ਕੇ ਰੱਖਿਆ ਵਾ ਤੇ ਬੱਚਿਆਂ ਨੇ ਉਡਾ ਰਹੇ ਆ, ਇੰਜੋਏ ਆਪਣਾ ਕਰ ਰਹੇ, ਇੰਜੋਏ ਕਰਨਾ ਚਾਹੀਦਾ ਮੇਰੇ ਹਿਸਾਬ ਨਾਲ ਤੇ।
ਕੀ ਲੱਗਦਾ ਨਹੀਂ ਬਾਬਾ ਜੀ, ਇਸ ਤਰ੍ਹਾਂ ਜਿਹੜੀਆਂ ਚਾਈਨਾ ਡੋਰ ਕਾਫੀ ਜਿਹੜੀ ਆ ਵਿਕਰੀ ਵੀ ਹੋਈ ਹੈ, ਬਲੈਕ 'ਚ ਵੀ ਵਿਕੀ ਆ ਡੋਰ, ਕੀ ਲੱਗਦਾ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਆ ਨਹੀਂ ਸਖਤੀ ਕੀਤੀ ਗਈ ਇਸ ਵਾਰ? ਜਿਹੜੀ ਆ ਚਾਈਨਾ ਡੋਰ ਨੇ ਦੇਖ ਰਹੇ ਆ ਕਿ ਛੱਤਾਂ ਦੇ ਉੱਤੇ ਲੋਕ ਚਾਈਨਾ ਡੋਰ ਨੂੰ ਹੀ ਜਿਹੜਾ ਪਸੰਦ ਕੀਤਾ ਗਿਆ, ਨਾਰਮਲ ਡੋਰ ਨਹੀਂ ਜਿਹੜੀ ਆ ਜ਼ਿਆਦਾ ਵਿਕੀ।
ਬਿਲਕੁਲ ਜੀ, ਬਿਲਕੁਲ, ਤੁਹਾਡੀ ਗੱਲ ਸਹੀ ਆ ਕਿ ਚਾਈਨਾ ਡੋਰ ਨੂੰ ਹੀ ਜ਼ਿਆਦਾ ਜਿਹੜੀ ਵਿਕੀ ਆ, ਬਲੈਕ 'ਚ ਵਿਕੀ। ਸਗੋਂ ਸਖਤਾਈ ਹੋਣ ਦਾ ਕਾਰਨ ਇਹ ਕਿ ਬਲੈਕ ਦੇ ਵਿੱਚ ਜਿਹੜੀ ਚਾਈਨਾ ਡੋਰ ਇਹ ਵਿਕੀ ਆ ਤੇ ਲੋਕਾਂ ਕੋਲ ਮੈਂ ਜਿਹਦੇ ਕੋਲ ਵੀ ਵੇਖ ਰਿਹਾ ਵਾਂ, ਉਹ ਚਾਈਨਾ ਡੋਰ ਹੀ। ਤਾਣਿਆਂ ਦੇ ਵੀ ਚੰਦ ਹੀ ਲੋਕ ਆ ਜਿਹੜੇ ਉੱਥੇ ਤਾਣੇ ਦੇ ਉੱਤੇ ਹੈਗੇ ਸੀ। ਮੈਂ ਉੱਥੋਂ ਹੋ ਕੇ ਆਇਆ ਵਾਂ। ਚੰਦ ਲੋਕ ਜਿਹੜੇ ਚੁਬਾਰੇ ਖਰੀਦ ਰਹੇ ਸੀ, ਜਿਹੜੇ ਪ੍ਰਸ਼ਾਸਨ ਦਾ ਪੂਰਾ ਸਹਿਯੋਗ ਦੇ ਰਹੇ ਆ। ਸਹਿਯੋਗ ਕੀ ਦੇ ਰਹੇ, ਉਹ ਕਹਿੰਦੇ ਕਿ ਕਿਸੇ ਦਾ ਵੀ ਸਾਡੀ ਡੋਰ ਡੋਰਨਾ ਜਾਂ ਕਿਸੇ ਦੇ ਗਲੇ 'ਚ ਫਿਰ ਜਾਂਦੀ ਆ। ਇਹ ਗੋਲ ਡੋਰ ਉਹ ਆ ਕਿ ਜਿਹੜੀ ਲੰਬੀ ਹੁੰਦੀ ਆ। ਗੁੱਡੀ ਉਡਾਉਣ ਦਾ ਜਿਹੜਾ ਮਜ਼ਾ ਵਾ, ਉਹ ਧਾਗੇ ਦੀ ਡੋਰ ਨਾਲ ਹੀ ਆ। ਅਸੀਂ ਵੀ ਬਚਪਨ ਤੋਂ ਹੀ ਗੁੱਡੀਆਂ ਉਡਾਦੇ ਆ ਰਹੇ ਹਾਂ। ਜਦੋਂ ਦੀ ਚਾਈਨਾ ਡੋਰ ਆਈ ਆ, ਅਸੀਂ ਗੁੱਡੀ ਦੀ ਬਿਲਕੁਲ ਵਰਤੋਂ ਨਹੀਂ ਕੀਤੀ। ਹੁਣ ਅਸੀਂ, ਸਾਡੇ ਬੱਚੇ ਵੀ ਉਡਾ ਰਹੇ ਆ ਤੇ ਆਨੰਦ ਲੈ ਰਹੇ ਆ। ਗੁੱਡੀ ਵੱਢੀ ਜਾਣੀ, ਉਹਦੀ ਨਹੀਂ ਸਾਨੂੰ ਪਰਵਾਹ, ਮਗਰ ਡੋਰ ਦੀ ਵੀ ਨਹੀਂ ਕਮੀ ਤੇ ਗੁੱਡੀਆਂ ਦੀ ਵੀ ਸਾਡੇ ਕੋਲ ਕਮੀ ਨਹੀਂ।
ਲੱਗਦਾ ਨਹੀਂ ਕਿ ਤੁਹਾਡੇ ਬੱਚਿਆਂ ਨੇ ਨਹੀਂ ਜਿੱਦ ਵਗੈਰਾ ਕੀਤੀ ਕਿ ਚਾਈਨਾ ਡੋਰ ਹੀ ਪਾਪਾ ਜੀ, ਚਾਈਨਾ ਡੋਰ ਹੀ ਲਿਆਓ, ਉਹਦੇ ਨਾਲ ਹੀ ਜਿਹੜਾ ਪਤੰਗ ਉਡਾਉਣ ਦਾ ਜਿਹੜਾ ਮਜ਼ਾ ਆਉਂਦਾ?
ਦੇਖੋ ਜੀ, ਮੈਂ ਵਾਲਮੀਕ ਸਮਾਜ ਤੋਂ ਇੱਕ ਪੰਜਾਬ ਦਾ ਅਹੁਦੇਦਾਰ ਮਹਿੰਦਰ ਸਿੰਘ ਹਮੀਰਾ ਜੀ ਵੱਲੋਂ ਬਣਾਇਆ ਗਿਆ ਵਾਂ। ਸਾਨੂੰ ਤੇ ਸਾਡੀ ਟੀਮ ਨੂੰ ਇਹੋ ਸਮਝਾਇਆ ਗਿਆ ਕਿ ਧਾਗੇ ਦੀ ਡੋਰ ਹੀ ਵਰਤੋਂ ਕਰੋ। ਜੇ ਅਸੀਂ ਨੇ ਇਹ ਰੂਲ ਫੋਲੋ ਕਰਾਂਗੇ ਤੇ ਸਾਡੇ ਬੱਚਿਆਂ ਨੇ ਕਿੱਥੋਂ ਕਰਨੇ ਆ? ਇਹਦੇ ਨਾਲ ਅਸੀਂ ਬੱਚਿਆਂ ਨੂੰ ਪ੍ਰੇਰਿਤ ਕਰ ਰਹੇ ਹਾਂ ਕਿ ਇਹ ਡੋਰ ਨਾਲ ਹੀ ਗੁੱਡੀ ਉਡਾਉਣੀ ਆਪਾਂ। ਪ੍ਰਸ਼ਾਸਨ ਨੂੰ ਚਾਹੀਦਾ ਸੀ ਹੈਲਪਲਾਈਨ ਨੰਬਰ 1 ਜਾਰੀ ਕਰ ਦੇ ਕਿ ਜਿਹੜਾ ਵੀ ਸਾਡੇ ਹਰ ਗੁਆਂਢ ਤੇ ਤੁਸੀਂ ਵੇਖ ਸਕਦੇ ਹੋ ਕੋਈ ਚਾਈਨਾ ਡੋਰ ਦੀ ਵਰਤੋਂ ਹੋ ਰਹੀ ਆ, ਇਹੋ ਜਿਹਾ ਨੰਬਰ ਜਾਰੀ ਕਰਨਾ ਚਾਹੀਦਾ ਜਿਹੜਾ ਆਪਾਂ ਸੀਕਰੇਟ ਰੱਖਿਆ ਜਾਂਦਾ ਤੇ ਪੁਲਿਸ ਤੁਰੰਤ ਜਿਹੜੀ ਕਾਰਵਾਈ ਕਰਦੀ, ਜਿਹੜਾ ਇਹਨਾਂ ਦੇ ਅੰਦਰ ਡਰ ਬੈਠ ਜਾਵੇ।
ਤੇ ਪ੍ਰਸ਼ਾਸਨ ਨੇ ਤਾਂ ਪ੍ਰੈਸ ਵਾਰਤਾ ਕੀਤੀ, ਉਹਨਾਂ ਨੇ ਵੱਖ-ਵੱਖ ਥਾਣਿਆਂ 'ਚ ਡਿਊਟੀਆਂ ਲਾਈਆਂ ਕਿ ਜੇਕਰ ਕੋਈ ਚਾਈਨਾ ਡੋਰ ਨਾਲ ਉਡਾਉਂਦਾ, ਕੋਈ ਸ਼ਿਕਾਇਤ ਕੀਤੀ ਜਾਵੇ, ਸਾਨੂੰ ਦੱਸਿਆ ਜਾਵੇ, ਉਸ ਦਾ ਨਾਂ ਜਿਹੜਾ ਗੁਪਤ ਰੱਖਿਆ ਜਾਵੇਗਾ।
ਕੋਈ ਨੰਬਰ ਦੇਣਾ, ਹੈਲਪਲਾਈਨ ਨੰਬਰ ਕੋਈ ਵੀ ਹੈਗਾ, ਇਹਦੇ ਬਾਰੇ ਥਾਣੇ ਸੰਬੰਧਿਤ ਨੂੰ ਕਰਨਾ ਚਾਹੀਦਾ ਫੋਨ ਆਪਾਂ ਨੂੰ। ਕੋਈ ਹੈਲਪਲਾਈਨ ਨੰਬਰ ਜਾਰੀ ਕਰਦੇ ਜਿਹਦੇ ਨਾਲ ਇਹਦੇ ਤੇ ਠੰਡ ਪੈਂਦੀ।
ਤੁਹਾਨੂੰ ਕੀ ਲੱਗਦਾ ਕਿ ਪ੍ਰਸ਼ਾਸਨ ਦੀ ਸਖਤੀ ਦੇ ਬਾਵਜੂਦ ਵੀ ਅੱਜ ਜਿਹੜੀ ਆ ਲੋਹੜੀ ਦਾ ਤਿਉਹਾਰ ਹੈ ਮਨਾਇਆ ਜਾ ਰਿਹਾ, ਪਤੰਗਾਂ ਜਿਹੜੀਆਂ ਚਾਈਨਾ ਡੋਰ ਦੇ ਨਾਲ ਹੀ ਜਿਹੜੀਆਂ ਲੋਕ ਉਡਾ ਰਹੇ ਨੇ?
ਮੈਂ ਬਾਕੀ ਦਾ ਤੇ ਮੈਨੂੰ ਪਤਾ ਨਹੀਂ, ਜਿਹੜੇ ਏਰੀਆ 'ਚ ਮੈਂ ਰਹਿੰਦਾ ਵਾਂ, ਮੈਂ ਤਾਂ ਵੇਖ ਰਿਹਾ ਕਿ ਚਾਈਨਾ ਡੋਰ ਹੀ ਵਰਤੋਂ ਜਾ ਰਹੀ ਆ, ਹੋਰ ਕੋਈ ਡੋਰ ਨਹੀਂ। ਤੁਹਾਡੇ ਸਾਹਮਣੇ ਅਸੀਂ ਪੇਚਾ ਲਾ ਕੇ ਤੁਹਾਨੂੰ ਵਿਖਾ ਦਿੰਦੇ ਆ ਚਾਈਨਾ ਡੋਰ ਕਿਹੜੇ ਤਰੀਕੇ ਨਾਲ ਇਹਨੂੰ ਕੱਟਦੀ ਆ। ਚਾਈਨਾ ਡੋਰ ਦੀ ਹੀ ਇਸ ਟਾਈਮ ਵੀ ਬਹੁਤ ਜ਼ਿਆਦਾ ਵਰਤੋਂ ਹੋ ਰਹੀ ਹੈ।
ਕੀ ਲੱਗਦਾ ਕਿ ਇਹ ਨਾਰਮਲ ਡੋਰ ਜਿਹੜੀ ਧਾਗੇ ਵਾਲੀ ਡੋਰ ਹੈ, ਲੋਕ ਨਹੀਂ ਵਰਤ ਰਹੇ?
ਵਰਤ ਰਹੇ ਚੰਦ ਲੋਕ ਆ ਜਿਹੜੇ ਵਰਤ ਰਹੇ ਆ, ਉਹਨਾਂ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੂੰ ਇਹ ਅਹਿਸਾਸ ਹੁੰਦਾ ਵਾ ਕਿ ਜੇ ਇਹ ਕਿਸੇ ਨਾਲ ਇਹ ਘਟਨਾ ਹੋ ਸਕਦੀ ਆ ਤੇ ਸਾਡੇ ਨਾਲ ਵੀ ਹੋ ਸਕਦੀ ਆ। ਉਹ ਡੋਰ ਜ਼ਰੂਰ ਇਹ ਧਾਗੇ ਦੀ ਵਰਤ ਰਹੇ ਆ, ਪਰ ਪੂਰੀ ਤਰ੍ਹਾਂ ਪ੍ਰਸ਼ਾਸਨ ਵੱਲੋਂ ਠੰਡ ਨਹੀਂ ਪਾਈ ਗਈ ਕਿ ਚਾਈਨਾ ਦੇ ਗੱਟੂ ਜਿਹੜੇ ਆ, ਜਿਹੜਾ 400 ਦਾ ਸੀ ਉਹ 800 ਦਾ ਵਿਕ ਰਿਹਾ ਵਾ ਤੇ ਉਹ ਵਿਕਦਾ ਹੀ ਰਹਿਣਾ ਵਾ।
ਹੁਣ ਲੋਹੜੀ ਦਾ ਤਿਉਹਾਰ ਆ, ਕੀ ਸੰਦੇਸ਼ ਦੇਣਾ ਚਾਹੁੰਦੇ ਲੋਕਾਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਇਹੋ ਹੀ ਆ ਕਿ ਚਾਈਨਾ ਦੀ ਡੋਰ ਦੀ ਬਿਲਕੁਲ ਵਰਤੋਂ ਨਹੀਂ ਕੀਤੀ ਜਾਵੇ, ਧਾਗੇ ਦੀ ਡੋਰ ਨਾਲ ਜਦੀ ਜਾਈ। ਆਪਾਂ ਤੇ ਸਿਰਫ ਇੱਕ ਤਿਉਹਾਰ ਮਨਾਉਣਾ ਵਾ ਕਿ ਨਾ ਕਿ ਬਲਕਿ ਕਿਸੇ ਨੂੰ ਨੁਕਸਾਨ ਪਹੁੰਚਾਈਏ, ਨਾ ਹੀ ਪਹੁੰਚਾਉਣਾ ਚਾਹੀਦਾ ਵਾ। ਧਾਗੇ ਦੀ ਡੋਰ ਦੀ ਵਰਤੋਂ ਕਰੋ, ਪੈਸੇ ਦੀ ਪਰਵਾਹ ਨਾ ਕਰੋ। ਜੇ ਆਪਾਂ ਸਮਾਜ ਦੇ ਵਿੱਚ ਮਹਾਰਾਜ ਨੇ ਜੇ ਜੀਵਨ ਬਖਸ਼ਿਆ ਵਾ, ਪੈਸਾ ਆਉਂਦਾ ਜਾਂਦਾ ਰਹਿੰਦਾ ਵਾ, ਤਾਂ ਆਪਾਂ ਕਿਸੇ ਦਾ ਨੁਕਸਾਨ ਕਰੀਏ ਕਾਤਲ ਡੋਰ ਨਾਲ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਸ ਟਾਈਮ ਤੇ ਚਲੋ ਮੈਨੂੰ ਜੇਲ੍ਹ ਚੋਂ ਆਇਆ ਥੋੜਾ ਟਾਈਮ ਹੋਇਆ, ਆਪਣੇ ਪਰਿਵਾਰ ਦੇ ਨਾਲ ਮੈਂ ਲੋਹੜੀ ਮਨਾ ਰਿਹਾ ਵਾਂ। ਗਾਂਹ ਤੋਂ ਜਿਹੜਾ ਵੀ ਹੋਊਗਾ, ਮੇਰੀ ਟੀਮ ਪੂਰੀ ਇਹ ਮੁੱਦੇ ਤੇ ਗੱਲ ਕਰਿਆ ਕਰੂਗੀ ਚਾਈਨਾ ਦੀ ਡੋਰ ਤੇ। ਅਗਲੀ ਵਾਰ ਤੋਂ ਲੰਮੇ ਅਸੀਂ ਜਿਹੜੇ ਆ ਸੰਘਰਸ਼ ਕਰਕੇ ਚਾਈਨਾ ਦੀ ਡੋਰ ਤੇ ਵਰਤੋਂ ਜਿਹੜੇ ਕਰਦੇ ਆ, ਉਹਨਾਂ ਤੇ ਜਿਹੜੇ ਤੁਰੰਤ ਜਿਹੜੇ ਪਰਚੇ ਕਰਾਏ ਜਾਣਗੇ।
ਠੀਕ ਹੈ ਜੀ। ਤਾਂ ਬਾਬਾ ਜੀ ਨੇ ਕਿਹਾ ਕਿ ਮਨਜੀਤ ਸਿੰਘ ਜੀ ਵੱਲੋਂ ਇਹੋ ਸੰਦੇਸ਼ ਦਿੱਤਾ ਗਿਆ ਲੋਕਾਂ ਨੂੰ ਕਿ ਜਿਹੜੀ ਚਾਈਨਾ ਡੋਰ ਹੈ ਉਸ ਦਾ ਜਿਹੜਾ ਬਾਈਕਾਟ ਕੀਤਾ ਜਾਵੇ, ਜਿਹੜੀ ਆ ਨਾਰਮਲ ਡੋਰ ਹੈ, ਧਾਗੇ ਵਾਲੀ ਡੋਰ ਹੈ, ਇਸ ਨਾਲ ਹੀ ਜਿਹੜੀ ਪਤੰਗਬਾਜ਼ੀ ਕੀਤੀ ਜਾਵੇ, ਤਾਂ ਜੋ ਜਿਹੜੇ ਲੋਕਾਂ ਦੇ ਜਿਹੜੇ ਨੁਕਸਾਨ ਹੁੰਦੇ, ਪੰਛੀਆਂ ਦੀਆਂ ਜਿਹੜੀਆਂ ਜਾਨਾਂ ਜਾਂਦੀਆਂ, ਇਨਸਾਨਾਂ ਦੀਆਂ ਜਿਹੜੀਆਂ ਜਾਨਾਂ ਜਾਂਦੀਆਂ, ਉਹ ਜਿਹੜੀਆਂ ਨਾ ਜਾ ਸਕੇ। ਕੀ ਕਹਿਣਾ ਚਾਹੁੰਦੇ?
ਜੈ ਵਾਲਮੀਕੀ ਜੀ, ਮੈਂ ਪਰਮਜੀਤ ਕੌਰ ਸੈਣੀ, ਚੇਅਰਪਰਸਨ ਮਾਝਾ ਜ਼ੋਨ।
ਅੱਜ ਲੋਹੜੀ ਦਾ ਤਿਉਹਾਰ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਲੋਹੜੀ ਬੜੀ ਧੂਮਧਾਮ ਨਾਲ ਲੋਕ ਮਨਾ ਰਹੇ ਨੇ। ਮੇਰੇ ਪਰਿਵਾਰ ਦੇ ਬੱਚੇ ਇਕੱਠੇ ਹੋਏ ਨੇ ਸਾਰੇ। ਆ ਵੇਖੋ ਜੀ, ਅਸੀਂ ਚਾਈਨਾ ਡੋਰ ਦਾ ਨਹੀਂ, ਦੇਸੀ ਡੋਰ ਜਿਹੜੀ ਧਾਗੇ ਦੀ ਡੋਰ ਆ, ਉਹਦਾ ਇਸਤੇਮਾਲ ਕਰ ਰਹੇ ਹਾਂ ਤੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿੰਨਾ ਵੀ ਬਚਾਅ ਹੋ ਸਕਦਾ, ਵੱਧ ਤੋਂ ਵੱਧ ਬਚਾਅ ਕੀਤਾ ਜਾਵੇ ਤੇ ਚਾਈਨਾ ਡੋਰ ਨਾ ਵਰਤੀ ਜਾਵੇ।
ਧਾਗੇ ਦੀ ਡੋਰ, ਉਹ ਗਈ ਜੋ।
ਤੇ ਇਹਦਾ ਇਸਤੇਮਾਲ ਕੀਤਾ ਜਾਵੇ।
ਆ ਗਈ ਜੋ।
ਪਰਮਾਤਮਾ ਕਰੇ ਲੋਹੜੀ ਦਾ ਤਿਉਹਾਰ ਸਭ ਲਈ ਖੁਸ਼ੀਆਂ ਲੈ ਕੇ ਆਵੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੇਰਾ ਨਾਂ ਜੀ ਸੋਨੂ ਗਿੱਲ। ਮੈਂ ਅੱਜ ਬਾਬਾ ਮਨਜੀਤ ਸਿੰਘ ਸੈਣੀ ਵੱਲ ਆਏ ਆ ਜੀ ਤੇ ਆਪਾਂ ਜੀ ਧਾਗੇ ਦੀ ਡੋਰ ਦਾ ਵਰਤੋਂ ਕਰ ਰਹੇ ਆ। ਬਹੁਤ ਵਧੀਆ ਇੰਜੋਏ ਕਰ ਰਹੇ ਆ, ਗੁੱਡੀਆਂ ਉਡਾ ਰਹੇ ਆ। ਤੇ ਆਪਾਂ ਸ਼ਹਿਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਇਹੋ ਕਹਿੰਦੇ ਆ ਕਿ ਚਾਈਨਾ ਦਾ ਡੋਰ ਦਾ ਵਰਤੋਂ ਨਹੀਂ ਕਰਨੀ ਚਾਹੀਦੀ, ਇਹ ਕਾਤਲ ਡੋਰ ਹੈਗੀ ਹੈ। ਆਪਾਂ ਨੂੰ ਵੀ ਪੰਜਾਬ ਵਾਸੀਆਂ ਨੂੰ ਇਹਦਾ ਸਾਰਿਆਂ ਨੂੰ ਸੰਘਰਸ਼ ਕਰਨਾ ਚਾਹੀਦਾ ਕਿ ਜੋ ਕਿ ਇਹ ਕਾਤਲ ਡੋਰ ਨੂੰ ਆਪਾਂ ਗਾਂਹ ਤੋਂ ਜ਼ਿਆਦਾ ਨਾ ਵਰਤੋਂ ਕਰੀਏ। ਤੇ ਸਾਰਿਆਂ ਨੂੰ ਹੈਪੀ ਲੋਹੜੀ, ਹੈਪੀ ਮਾਘੀ ਸੰਗਰਾਂਦ, ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਮਹਾਦੇਵ।
ਅੰਮ੍ਰਿਤਸਰ ਤੋਂ ਵਿਨੋਦ ਕੁਮਾਰ, lokraaj tv.